we uh -huh. ਇਹ ਕੋ ਕਸਬਾ ਜੰਡੇਲਾ ਸ਼ਹਿਰ ਕਾਫੀ ਵੱਡਾ ਜੀ ਇਹਦੇ ਵਿੱਚ ਕਾਰੋਬਾਰੀ ਲੋਕ ਵਪਾਰੀ ਲੋਕ ਸੁਨਿਆਰੇ ਲੋਕ ਸਾਰੇ ਹੈਗੇ ਨੇ ਇਹਦੇ ਵਿੱਚ ਜੋ ਸੁਣ ਚ ਆਇਆ ਸੀਗਾ ਵੀ ਹੈਪੀ ਜੱਟ ਆਪਣੇ ਗਾਹ ਗੁਰਗੇ ਪੈਦਾ ਕਰਕੇ ਨਾ ਜੀ ਸ਼ਹਿਰ ਦੇ ਲੋਕਲੀ ਵਿਛਿੰਦੇ ਤੇ ਲੋਕਾਂ ਤੋਂ ਦੁਕਾਨਾਂ ਦੀਆਂ ਰੈਕੀਆਂ ਕਰਾ ਕੇ ਫਰੋਤੀ ਮੰਗਦਾ ਸੀਗਾ ਉਹਦੇ ਵਿੱਚ ਵਿਦੇਸ਼ੀ ਤਾਕਤਾਂ ਉਹਦੇ ਨਾਲ ਸੀ ਅਸੀਂ ਉਹ ਚਾਰ ਬੰਦੇ ਗ੍ਰਫਤਾਰ ਸਾਡਾ ਜੰਡਿਆਲਾ ਪੁਲਿਸ ਨੇ ਕੀਤੇ ਆ ਜੀ ਸਾਡੇ ਸੀਨੀਅਰ ਅਸਸੰਦੀ ਡਾਇਰੈਕਸ਼ਨ ਮੁਤਾਬਕ ਔਰ ਟੈਕਨੀਕਲ ਤਰੀਕੇ ਦੇ ਨਾਲ ਜੀ ਚਾਰ ਬੰਦੇ ਗ੍ਰਫਤਾਰ ਕੀਤੇ ਨੇ ਤੇ ਬਾਕੀ ਸਾਡੀ ਤਫਤੀਸ਼ ਚੱਲ ਰਹੀ ਆ ਜੀ ਰਿਮਾਂਡ ਲਵਾਵਾਂਗੇ ਸਾਡੇ ਸ਼ਹਿਰ ਜੰਡਿਆਲੇ ਦੇ ਵਿੱਚ ਕਿੱਥੇ ਕੋਈ ਧਮਕੀਆਂ ਦਿੱਤੇ ਕਿ ਕੀ ਕਰਦੇ ਨੇ ਜੀ ਮੈਂ ਬਿਲਕੁਲ ਨਹੀਂ ਹੋਣ ਦਊਗਾ ਜੀ ਸਾਡੇ ਸਾਰੇ ਸ਼ਹਿਰ ਦੇ ਜਿਹੜੇ ਵਸਨੀਕ ਨੇ ਜਾਂ ਵਪਾਰੀ ਨੇ ਆਰਾਮ ਨਾਲ ਆਪਣਾ ਉਹ ਕਾਰੋਬਾਰ ਕਰ ਸਕਣਗੇ ਇਹ ਜਿਹੜੇ ਬੰਦੇ ਫੜੇ ਗਿਆ ਪ੍ਰੋਫੈਸ਼ਨਲ ਕ੍ਰਿਮਨਲ ਹੈ ਕਿ ਇਸ ਤਰ੍ਹਾਂ ਦੇ ਪ੍ਰੋਫੈਸ਼ਨਲ ਨਹੀਂ ਹੈ ਨਵੇਂ ਨਵੇਂ ਮੁੰਡੇ ਇਹ ਜਿਹੜੇ ਵਿਦੇਸ਼ੀ ਲੋਕ ਬੈਠੇ ਨੇ ਨਵੇਂ ਨਵੇਂ ਮੁੰਡਿਆਂ ਨੂੰ ਚੁਣ ਕੇ ਕੁਝ ਉਹਨਾਂ ਨੂੰ ਲਾਲਚ ਦੇ ਕੇ ਤੋਰਦੇ ਨੇ ਉਹ ਦੇਖੋ ਉਹਦਾ ਲਾਲਚ ਦਾ ਸਟਾਏ ਆ ਵੀ ਭੁਗਤਨੀ ਇਹਨਾਂ ਨੂੰ ਪੈ ਰਹੀ ਆ ਅਸੀਂ ਸੇਜ ਗਰੁੱਪ ਦੇ ਹੈਗੇ ਨਹੀਂ ਅਸੀਂ ਇਹਨਾਂ ਦੇ ਇਹ ਨਹੀਂ ਹੈਪੀ ਜੱਟ ਗਰੁੱਪ ਦੇ ਬੰਦੇ ਨੇ ਚਾਰ ਬੰਦੇ ਨੇ ਜੀ ਸਾਰੇ ਹੀ ਬੰਦੇ ਉਮਰ ਤੇ ਹੈਗੀ ਵੀ 22 ਸਾਲ ਜੀ ਯੰਗ ਮੁੰਡੇ ਨੇ ਕੰਮ ਕੋਈ ਨਹੀਂ ਮਿਲਣ ਨੇ ਜੀ ਇਹਦੇ ਵਿੱਚ ਇੱਕ ਲਵਪ੍ਰੀਤ ਹੈ ਇੱਕ ਨਵਜੂਤ ਨੇ ਦੂਸਰਾ ਵੀ ਨਵਜੂਤ ਆ ਤੇ ਇੱਕ ਰਾਜਨੀਤਿਕ ਨੇ ਚਾਰ ਬੰਦੇ ਜੀ ਬਣਦੇ ਆ ਪ੍ਰੋਤੀ ਜਦਿਆਲਾ ਸ਼ਹਿਰ ਚ ਕਾਰੋਬਾਰੀਆਂ ਕੋ ਕਾਫੀ ਮੰਗੀ ਗਈ ਸੀ ਇਹਨਾਂ ਚਾਰਾਂ ਦਾ ਹੀ ਰਿਮਾਰਡ ਲੈ ਰਿਆ ਜੀ ਰਿਮਾਰਡ ਦੇ ਵਿੱਚ ਅੱਗੇ ਜੋ ਨੈਕਸਟ ਆਊਗਾ ਇੱਕ ਐਕਸੈਸ ਇਹਦੇ ਕਿਹੜੇ ਲਾਤੇ ਫੜੇ ਕਿ ਕੀ ਕੀ ਇhtiyaj ਨੇ ਗਰਮੂ ਇਹਨਾਂ ਕੋ ਫਿਲਹਾਲ ਇਹਨਾਂ ਦੇ ਮੋਬਾਈਲ ਉਹ ਤੁਹਾਡੇ ਸਾਹਮਣੇ ਆ ਜੀ ਇਹਦੇ ਵਿੱਚ ਕੀ ਕੀ ਕਿੱਥੇ ਕਿੱਥੇ ਇਹਨਾਂ ਦਾ ਹੈਗਾ ਵਾ ਜਿਹੜਾ ਬਦੀਸ਼ਾ ਚ ਗੱਲ ਹੋਈ ਉਹ ਸਾਰਾ ਸਾਹਮਣੇ ਆ ਚੁੱਕਾ ਜੀ ਤੇ ਉਹਦੇ ਮੁਤਾਬਕ ਅਸੀਂ ਅਗਲੀ ਟੈਕਨੋਲੋਜੀ ਮੁਤਾਬਕ ਜਿਹੜੀ ਆ ਉਹ ਗੱਲ ਕਰ ਰਹੇ ਆ ਇਹਨਾਂ ਦੇ ਪਹਿਲਾਂ ਵੀ ਕੋਈ ਐਸਾ ਹੀ ਹੈ ਨਹੀਂ ਇਹਨਾਂ ਤੇ ਪਹਿਲਾਂ ਕੋਈ ਨਹੀਂ ਆ ਫਿਲਹਾਲ ਅਸੀਂ ਉਹ ਟਰੇਸ ਕਰ ਰਹੇ ਆ ਤੇ ਸੈਕੰਡ ਮੈਂ ਦੱਸਣਾ ਚਾਹੂਗਾ ਵੀ ਸਾਨੂੰ ਪੰਜਾਬ ਸਰਕਾਰ ਉਹ ਜਿਹੜਾ ਟੈਕਨੋਲੋਜੀ ਮੁਹੱਈਆ ਕੀਤੀ ਗਈ ਹੈ ਉਹਦੇ ਮੁਤਾਬਕ ਇਹ ਸਾਰੇ ਟਰੈਕ ਹੋਏ ਨੇ ਤੇ ਮੈਂ ਸੰਦੇਸ਼ ਦੇਣਾ ਚਾਹੁੰਦਾ ਜਿਹੜੇ ਵਿਦੇਸ਼ਾਂ 'ਚ ਬੈਠੇ ਸਾਡੇ ਕਾਰੋਬਾਰੀਆਂ ਨੂੰ ਪਰੇਸ਼ਾਨ ਕਰਨ ਲਈ ਫਰੋਤੀਆਂ ਮੰਗਣ ਲਈ ਮੇਰੀ ਸਖਤ ਤਾੜਨਾ ਉਹ ਬਚ ਨਹੀਂ ਸਕਣਗੇ ਤਾਂ ਜੋ ਕਿਉਂਕਿ ਪੰਜਾਬ ਸਰਕਾਰ ਨੇ ਬੜੀ ਟੈਕਨੋਲੋਜੀ ਸਾਨੂੰ ਮੁਹੱਈਆ ਕਰ ਦਿੱਤੀ ਆ ਸਾਡੇ ਮੋਬਾਈਲਾਂ ਦੇ ਵਿੱਚ ਹੀ ਸਰਕਾਰ ਨੇ ਪੁਲਿਸ ਡਿਪਾਰਟਮੈਂਟ ਦੇ ਹੈੱਡ ਨੇ ਇਹੋ ਜਿਹਾ ਦੇ ਦਿੱਤਾ ਵੀ ਕੋਈ ਬੰਦਾ ਬਚ ਨਹੀਂ ਸਕਿਆ ਉਸੇ ਜਰੀਆ ਹੀ ਇਹ ਬੰਦੇ ਫੜੇ ਗਏ ਇਹ ਵਿੱਚ ਤਾਂ ਦੀ ਗੱਲ ਹੈ ਸਾਹਮਣੇ ਜਿੱਥੇ ਕਿਸੇ ਨੇ ਉਸ ਨੂੰ ਪੈਸੇ ਦੇ ਵੀ ਦਿੱਤੇ ਹੁਣ ਨਹੀਂ ਇਹ ਮੇਰੇ ਨੋਟਸ 'ਚ ਨਹੀਂ ਆਇਆ ਮੈਂ ਸੰਦੇਸ਼ ਦੇਣਾ ਚਾਹੁੰਦਾ ਵੀ ਕਿਸੇ ਵੀ ਸ਼ਹਿਰੀ ਨੂੰ ਕਿਸੇ ਕਾਰੋਬਾਰੀ ਨੂੰ ਕੋਈ ਵੀ ਉਹਦੀ ਧਮਕੀ ਆਉਂਦੀ ਆ ਥ੍ਰੈਟ ਆਉਂਦੀ ਆ ਤੇ ਵਿਦਾ ਦੇਰੀ ਬਿਨਾਂ ਚਿਜ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ ਤੁਹਾਡੇ ਨਾਲ ਵੀਡੀਓ ਨਾਲ ਸੰਪਰਕ ਕਰ ਸਕਦੇ ਆ ਝਿਜਕਣ ਦੀ ਡਰਨ ਦੀ ਲੋੜ ਨਹੀਂ ਹੈ ਸામਨੇ ਆਉਣ ਤਾਂ ਜੋ ਇਹੋ ਜਿਹੇ ਗੰਦੇ ਬੰਦੇ ਮਾੜੇ ਬੰਦੇ ਲਿਆ ਕੇ ਸਲਾਕਾ ਵਿਛੇ ਸੁਟਿਏ ਜੀ ਕਿਉਂ ਟੈਕਨੋਲੋਜੀ ਬਹੁਤ ਅੱਗੇ ਜਾ ਚੁੱਕੀ ਹੈ ਜਿਹੜੇ ਵਿਦੇਸ਼ਾਂ 'ਚ ਬੈਠੇ ਉਹਨਾਂ ਦੇ ਮਨਚਪਲੇਖਾ ਵਾ ਮੈਂ ਸਾਫ਼ ਕਹਿਣਾ ਚਾਹੁੰਦਾ ਜੀ ਉਹਨਾਂ ਦੇ ਮਨਚਪਲੇਖਾ ਵੀ ਸਾਡੇ ਤੱਕ ਪੁਲਿਸ ਜਾਂ ਪੰਜਾਬ ਸਰਕਾਰ ਪਹੁੰਚ ਨਹੀਂ ਸਕਦੀ ਅਸੀਂ ਡਟ ਕੇ ਇਸ ਚੀਜ਼ ਨੂੰ ਮੈਂ ਕਹੂੰਗਾ ਜੀ ਅਸੀਂ ਉਹਨਾਂ ਤੱਕ ਪਹੁੰਚਾਂਗੇ ਵਿਦੇਸ਼ਾਂ ਤੱਕ ਵੀ ਪਹੁੰਚਾਂਗੇ ਜੀ ਸਾਨੂੰ ਇਹੋ ਜਿਹੀ ਟੈਕਨੋਲੋਜੀ ਕੋਈ ਬਾਕੀ ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਸਾਡੇ ਮਿਨਿਸਟਰ ਸਾਹਿਬ ਸਾਡੇ ਹਰ ਐਂਗਲ ਤੋਂ ਸਾਡੇ ਨਾਲ ਨੇ ਅਸੀਂ ਹਰ ਹਿਲੇ ਹਰ ਵਜ਼ੀਲੇ ਜੰਡੇਆਲਾ ਸ਼ਹਿਰ ਵਾਸੀਆਂ ਦੀ ਰਾਖੀ ਲਈ ਜਾਨ ਮਾਲ ਲਈ ਵਚਨ ਬੰਨ੍ਹਦਾ